ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਵੱਡੀ ਅਪਡੇਟ ਦੇਣਾ ਚਾਹੁੰਦੇ ਆ। ਤੁਹਾਨੂੰ ਵੀ ਪਤਾ ਕਿ ਪਿੱਛੇ ਜੇ ਮੁਕੰਦਪੁਰ 'ਚ ਮੈਸੀ ਵਾਲਾ ਟੂਰਨਾਮੈਂਟ ਟਰੈਕਟਰ ਸੀਗੇ, ਜਿੱਥੇ ਬੈਸਟਾਂ ਨੂੰ ਰਿਕਾਰਡ ਬਣਿਆ, ਟਰੈਕਟਰਾਂ ਵਾਲੇ ਟੂਰਨਾਮੈਂਟ ਹੋ ਰਹੇ ਆ ਤੇ ਉੱਥੇ ਹੀ ਅੱਜ ਵੀ ਇੱਕ ਵੱਡਾ ਟੂਰਨਾਮੈਂਟ ਆ ਜਿੱਥੇ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਰੱਖੇ ਗਏ ਆ। ਮੇਰੇ ਖਿਆਲ ਨਾਲ ਵੀ ਜਿੱਦਾਂ ਮੁਕੰਦਪੁਰ ਤੇ ਵੀ ਇੱਕ ਦੋ ਟੀਮਾਂ ਹੀ ਸੀਗੀਆਂ ਤਕੜੀਆਂ, ਦਰਸ਼ਕਾਂ ਨੇ ਕਿਹਾ ਵੀ ਸਵਾਦ ਨਹੀਂ ਆਇਆ ਉਦਾਂ, ਜਿੱਦਾਂ ਜੋ ਹੈ ਬਹੁਤ ਵੀਰਾਂ ਨੇ ਕਿਹਾ ਵੀ ਓਨੀ ਗੱਲਬਾਤ ਨਹੀਂ ਬਣੀ ਜਿੰਨੀ ਪਿਛਲੇ ਸਾਲ ਬਣ ਗਈ ਸੀਗੀ ਮੁਕੰਦਪੁਰ ਦੇ ਟੂਰਨਾਮੈਂਟ ਤੇ। ਪਰ ਮੈਨੂੰ ਲੱਗਦਾ ਬਈ ਅੱਜ ਫਤਿਹਗੜ੍ਹ ਛੰਨਾ 'ਚ ਉਹ ਹੋਣਾ ਜਿਹਨੂੰ ਸਿਰਾ ਕਹਿੰਦੇ ਆ। ਇਹੋ ਜਿਹੀਆਂ ਟੀਮਾਂ ਪਹੁੰਚ ਰਹੀਆਂ ਸਾਰੀਆਂ ਹੀ ਜੋ ਹੈ ਚੋਟੀ ਦੀਆਂ ਟੀਮਾਂ, ਤੇ ਮੈਨੂੰ ਲੱਗਦਾ ਮੁਕੰਦਪੁਰ ਨਾਲੋਂ ਵੀ ਇਸ ਟੂਰਨਾਮੈਂਟ ਤੇ ਅੱਜ ਵਾਲੇ ਤੇ ਜ਼ਿਆਦਾ ਸਵਾਦ ਆਉਣਾ ਦਰਸ਼ਕਾਂ ਨੂੰ ਦੇਖਣ ਦਾ। ਉਸ ਤੋਂ ਪਹਿਲਾਂ ਨਵੇਂ ਆਇਆ ਤਾਂ ਸਬਸਕ੍ਰਾਈਬ ਜ਼ਰੂਰ ਭਰਾ ਕਰਕੇ ਜਾਇਆ ਕਰੋ, ਵੀਡੀਓ ਚੰਗੀ ਲੱਗਦੀ ਹੁੰਦੀ ਆ ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਚੈਨਲ ਨੂੰ ਕਰਿਓ। ਟੂਰਨਾਮੈਂਟ ਦੀ ਗੱਲ ਕਰੀਏ, ਫਤਿਹਗੜ੍ਹ ਛੰਨਾ ਬਰਨਾਲੇ ਜ਼ਿਲ੍ਹੇ ਦੇ ਵਿੱਚ ਅੱਜ ਰਿਕਾਰਡ ਬਣਨੇ ਆ, ਓਪਨ ਦਾ ਟੂਰਨਾਮੈਂਟ ਆ, ਪੂਰੀ ਫਤਿਹਗੜ੍ਹ ਛੰਨਾ ਦੇ ਪਿੰਡ ਕਹੀਏ ਆਪਾਂ, ਵੱਡਾ ਟੂਰਨਾਮੈਂਟ ਅੱਜ ਕਰਵਾਇਆ ਜਾ ਰਿਹਾ ਜਿੱਥੇ ਜੋ ਹੈ ਵੱਡੇ ਵੱਡੇ ਖਿਡਾਰੀ ਵੀ ਪਹੁੰਚਣੇ ਆ। 1,75,000 ਤੇ ਬੈਸਟਾਂ ਨੂੰ ਬੁਲਟ ਮੋਟਰਸਾਈਕਲਾਂ ਨਾਲ ਸਨਮਾਨ, ਤਿੰਨ ਖਿਡਾਰੀ ਬਾਹਰੋਂ ਆ। ਟੀਮਾਂ ਤਾਂ ਜੋ ਹੈ ਤੁਹਾਨੂੰ ਟਾਈਮ ਤੇ ਹੀ ਪਤਾ ਲੱਗੂ ਕਿਉਂਕਿ ਕਈ ਵਾਰ ਜੋ ਹੈ ਚੇਂਜ ਕਰ ਲੈਂਦੇ ਆ ਪਲੇਅਰ। ਤੁਹਾਨੂੰ ਦੱਸ ਦਿੰਨੇ ਆ ਵੀ ਅੰਬਾ ਸੁਰ ਸਿੰਘ ਵਾਲਾ, ਗੁਰਦਿੱਤ ਟਾਰਜਨ, ਦੀਪ ਦਬੁਰਜੀ ਵਾਲਾ ਪਹੁੰਚ ਰਿਹਾ, ਜੱਗੂ ਹਾਕਮ ਵਾਲ ਖੇਡਣ ਜਾ ਰਿਹਾ, ਨਿੱਕੂ ਕਲਿਆਣਾ ਵਾਲਾ, ਸ਼ਰਨਾ ਡੱਗੋ ਰਮਾਣਾ ਤੇ ਸੋਨਾ ਵੰਦ ਡੋਡੇ ਵੀ ਪਹੁੰਚਣ ਜਾ ਰਿਹਾ ਇਸ ਕਬੱਡੀ ਕੱਪ ਤੇ। ਸਿਰੇ ਦੇ ਖਿਡਾਰੀ ਤੇ ਸਿਰੇ ਦੀਆਂ ਟੀਮਾਂ, ਵੱਡੇ ਵੱਡੇ ਖਿਡਾਰੀ ਜੋ ਦੱਸੇ ਆ ਸਾਰੇ ਹੀ ਖੇਡਣੇ ਆ। ਹਾਕਮ ਵਾਲੀਆ ਜੱਗੂ ਵੀ ਕਮਾਲਾਂ ਕਰੂਗਾ, ਕੁਲਵੀਰ ਜਟਾਣਿਆਂ ਵਾਲਾ ਵੀ ਸਿਰਾ ਲਵਾਊਗਾ। ਤੇ ਜੋ ਜਿੱਥੇ ਤੱਕ ਪਤਾ ਲੱਗ ਰਿਹਾ ਵੀ ਖੀਰਾਂ ਵਾਲੇ ਜਾਣੀ ਕਿ ਬੁਲਟ ਹੋਣੀ, ਖੀਰਾਂ ਵਾਲ ਹੋਣੀ ਵੱਡੀਆਂ ਟੀਮਾਂ ਦੇ ਵਿੱਚ ਇੱਥੇ ਪਹੁੰਚਣ ਜਾ ਰਹੇ ਆ ਫਤਿਹਗੜ੍ਹ ਛੰਨਾ ਦੇ ਵਿੱਚ। ਦੋਦੇ ਵਾਲਾ ਘੋੜਾ ਵੀ ਦੱਸਿਆ ਜਾ ਰਿਹਾ ਖੇਡਣ ਜਾ ਰਿਹਾ। ਹੈਰੀ ਦਾਰਾਪੁਰੀਆ ਤੇ ਗਗਨ ਸੂਰੇਵਾਲ ਦੀ ਹਜੇ ਅਪਡੇਟ ਨਹੀਂ ਹੈਗੀ ਜਦੋਂ ਵੀਡੀਓ ਬਣਾ ਰਹੇ ਆ, ਜੇ ਪਤਾ ਲੱਗਦਾ ਬਾਅਦ ਦੇ ਵਿੱਚ ਜ਼ਰੂਰ ਦੱਸ ਦਾਂਗੇ। ਬਾਕੀ ਇਸ ਟੂਰਨਾਮੈਂਟ ਤੇ ਹੀ ਖੇਡੂਗਾ ਜੇ ਖੇਡਿਆ ਤਾਂ, ਨਹੀਂ ਅੱਜ ਰੈਸਟ ਤੇ ਹੋਊਗਾ ਭਰਾ ਸਾਡਾ। ਇਹ ਜੋ ਆ ਖਿਡਾਰੀ ਖੇਡਣੇ ਆ ਜਿੰਨੇ ਕਿ ਤੁਹਾਨੂੰ ਦੱਸੇ ਆ, ਵਧੀਆ ਟੀਮਾਂ ਦੇ ਵਿੱਚ ਵਧੀਆ ਖਿਡਾਰੀ ਦੇਖਣ ਨੂੰ ਮਿਲਣੇ ਆ। ਅੱਜ ਮੁਕੰਦਪੁਰ ਨਾਲੋਂ ਵੀ ਉਹ ਗੱਲਬਾਤ ਲੱਗਣੀ ਆ, ਸਿਰਾ ਗੱਲਬਾਤ ਜਿਹਨੂੰ ਕਹਿੰਦੇ ਹੁੰਦੇ ਆ। 365 ਅਫੀਸ਼ੀਅਲ ਵੈਬਸਾਈਟ ਤੇ ਲਾਈਵ ਚੱਲਣਾ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਵੱਡੇ ਕੱਪ ਦੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਹੋਰ ਵੀਰਾਂ ਤਾਈਂ ਜ਼ਰੂਰ ਕਰਿਓ। ਨਵੀਂ ਅਪਡੇਟ ਲੈ ਕੇ ਮਿਲਦੇ ਆਂ, ਧੰਨਵਾਦ।